ਸਤਿ ਸ੍ਰੀ ਅਕਾਲ ਜੀ। PunjabiyaDaTadka YouTube channel ਵਿੱਚ ਸ਼ੈਫ ਵਿਸ਼ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਹੈਲਥੀ ਰੈਸਪੀ ਲੈ ਕੇ ਆਇਆ ਹਾਂ, ਉਹ ਹੈ ਜੀ ਮਸ਼ਰੂਮ ਕੀਨੋਆ। ਮਸ਼ਰੂਮ ਤੁਹਾਨੂੰ ਪਤਾ ਹੀ ਹੈ ਪ੍ਰੋਟੀਨ ਨਾਲ ਭਰਪੂਰ ਹੁੰਦੇ ਹਨ ਤੇ quinoa ਸੁਪਰ ਫੂਡ ਹੁੰਦਾ ਹੈ। quinoa ਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ, ਕਿਉਂਕਿ ਇਹ ਡਾਇਬਟਿਕ ਪੇਸ਼ੈਂਟ ਵਾਸਤੇ ਤਾਂ ਰਾਮਬਾਣ ਦਾ ਕੰਮ ਕਰਦਾ ਹੈ, ਕਿਉਂਕਿ ਇਹਦੇ ਵਿੱਚ ਗਲੂਕੋਜ਼ ਦੀ ਮਾਤਰਾ ਬਿਲਕੁਲ ਵੀ ਨਹੀਂ ਹੁੰਦੀ ਤੇ ਗਲੂਕੋਜ਼ ਫਰੀ ਹੁੰਦਾ ਹੈ, ਤੇ ਇਸ ਕਰਕੇ ਇਸ ਦੀ ਵਰਤੋਂ ਬਹੁਤ ਹੀ ਜ਼ਿਆਦਾ ਕਰਦੇ ਨੇ ਤੇ ਮਿਲਟਸ ਦੇ ਵਿੱਚ ਵੀ ਆ ਜਾਂਦੇ ਨੇ। ਤੇ ਸਭ ਤੋਂ ਪਹਿਲਾਂ ਆਪਾਂ ਖੁੰਬਾਂ ਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਮੈਦੇ ਨਾਲ ਮਸਲ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਜੋ ਵੀ ਇਹਦੇ 'ਤੇ ਬੈਡ ਪਾਰਟੀਕਲ ਲੱਗੇ ਹੁੰਦੇ ਨੇ ਉਹ ਸਾਰਿਆਂ ਨੂੰ ਆਪਾਂ ਸਾਫ਼ ਕਰ ਲਾਂਗੇ। ਤੇ quinoa ਨੂੰ ਮੈਂ 5 ਤੇ 6 ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਕੇ ਤੇ ਇਸ ਨੂੰ 10 ਤੋਂ 15 ਮਿੰਟ ਤੱਕ ਪਾਣੀ ਦੇ ਵਿੱਚ ਮੈਂ ਭੇ ਕੇ ਰੱਖ ਲਿਆ ਹੈ। ਇਹ ਸਾਫ਼ ਪਾਣੀ ਹੈ ਬਿਲਕੁਲ ਦੋਸਤੋ, ਇਸ ਨੂੰ ਚੰਗੀ ਤਰ੍ਹਾਂ ਧੋਣਾ ਹੁੰਦਾ, ਇਹ ਪਾਣੀ ਦੇ ਨਾਲ ਰੁੜ ਜਲਦੀ ਜਾਂਦਾ ਹੈ ਤੇ ਥੱਲੇ ਛਾਨਣੀ ਲਗਾਉਣੀ ਪੈਂਦੀ ਹੈ ਇਸ ਨੂੰ। ਇੰਨਾ ਜ਼ਰੂਰ ਧਿਆਨ ਰੱਖਣਾ ਕਿਤੇ ਧੋਂਦੇ ਧੋਂਦੇ ਸਾਰਾ quinoa ਤੁਸੀਂ ਰੋੜ ਨਾ ਬੈਠੋ। ਤੇ ਆਓ ਆਪਾਂ ਇਸ ਦੀ ਸ਼ੁਰੂਆਤ ਕਰਦੇ ਹਾਂ। ਮਸ਼ਰੂਮ quinoa ਬਣਾਉਣ ਵਾਸਤੇ ਇੱਥੇ ਮੈਂ 2 ਪਿਆਜ਼ ਲਏ ਨੇ, ਇੱਕ ਗਾਜਰ ਲਿਆ ਤੇ 2 ਟਮਾਟਰ ਲਿਆ। ਇਸ ਤੋਂ ਇਲਾਵਾ ਮੈਂ ਮਸ਼ਰੂਮ ਨੂੰ ਚੰਗੀ ਤਰ੍ਹਾਂ ਮੈਦੇ ਦੇ ਨਾਲ ਰਗੜ ਕੇ ਤੇ ਬਿਲਕੁਲ ਸਾਫ਼ ਕਰ ਲਿਆ। ਤੇ ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਤੁਸੀਂ ਦੇਖ ਪਾ ਰਹੇ ਹੋ ਕਿ ਪਿਆਜ਼ ਟਮਾਟਰ ਆਪਾਂ ਨੋਰਮਲ ਜਿਸ ਤਰ੍ਹਾਂ ਕੱਟਦੇ ਹਾਂ, ਇਸ ਦਾ ਹਾਫ ਕਰਕੇ ਤੇ ਇਸ ਨੂੰ ਲੰਬੇ ਸਲਾਈਸ ਦੇ ਵਿੱਚ ਕੱਟਾਂਗੇ ਆਪਾਂ। ਇਹਦਾ ਜਿਹੜਾ ਟੇਸਟ ਹੈ ਉਹ ਲੰਬੇ ਲੰਬੇ ਪੀਸ quinoa ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਨੇ। ਤੇ ਇਸ ਤਰੀਕੇ ਨਾਲ ਆਪਾਂ ਕੱਟ ਕੇ ਤੇ ਇਹਦੇ ਸਲਾਈਸ ਕਰ ਲਾਂਗੇ, ਅਲੱਗ-ਅਲੱਗ ਕਰ ਲਾਂਗੇ। ਸਲਾਈਸ ਦਾ ਮਤਲਬ ਅਲੱਗ-ਅਲੱਗ ਕਰ ਲਾਂਗੇ। ਜਿਸ ਤਰ੍ਹਾਂ ਇਹ ਸਲਾਈਸ ਲਿਆ ਤੇ ਇਹਨੂੰ ਆਪਾਂ ਇਸ ਤਰ੍ਹਾਂ ਖੋਲ੍ਹ ਲਾਂਗੇ। ਐਸੇ ਤਰ੍ਹਾਂ ਹੀ ਆਪਾਂ ਗਾਜਰ ਦੇ ਪੀਸ ਕਰਾਂਗੇ। ਤੇ ਮਸ਼ਰੂਮ ਨੂੰ ਤੁਹਾਨੂੰ ਮੈਂ ਦੱਸਦਾ ਕਿ ਮਸ਼ਰੂਮ ਨੂੰ ਆਪਾਂ ਇਸ ਸਾਈਜ਼ ਦੇ ਵਿੱਚ ਆਪਾਂ ਕੱਟਾਂਗੇ। ਤੁਹਾਨੂੰ ਜਿਸ ਤਰ੍ਹਾਂ ਅੱਛਾ ਲੱਗਦਾ ਉਸ ਤਰੀਕੇ ਨਾਲ ਤੁਸੀਂ ਮਸ਼ਰੂਮ ਨੂੰ ਕੱਟ ਸਕਦੇ ਹੋ। ਤੁਸੀਂ ਦੇਖਿਆ ਕਿ ਮਸ਼ਰੂਮ ਕਿੰਨੀ ਸਾਫ਼ ਮਸ਼ਰੂਮ ਹੈ। ਇਸ ਨੂੰ ਚੰਗੀ ਤਰ੍ਹਾਂ ਤੁਸੀਂ ਮੈਦਾ ਥੋੜ੍ਹਾ ਕੁ ਸੁੱਕਾ ਲੈ ਕੇ ਤੇ ਉਸ ਨਾਲ ਰਗੜਦੇ ਹੋ ਤਾਂ ਮਸ਼ਰੂਮ ਬੜੀ ਸਾਫ਼ ਹੋ ਜਾਂਦੀ ਹੈ। ਇਸ ਦੀ ਵੀਡੀਓ ਮੈਂ ਇੱਕ ਅਲੱਗ ਵੀ ਬਣਾ ਕੇ ਚੈਨਲ 'ਤੇ ਪਾ ਦੇਵਾਂਗਾ ਤਾਂ ਕਿ ਤੁਹਾਨੂੰ ਆਸਾਨ ਰਹੇ। ਇਸੇ ਤਰੀਕੇ ਨਾਲ ਆਪਾਂ ਸਾਰੀ ਮਸ਼ਰੂਮ, ਪਿਆਜ਼, ਗਾਜਰ ਕੱਟ ਲਾਂਗੇ। ਤੇ ਆਓ ਹੁਣ ਵੀਡੀਓ ਜ਼ਿਆਦਾ ਲੰਬੀ ਨਾ ਬਣੇ ਤਾਂ ਆਪਾਂ ਰੈਸਪੀ ਦੀ ਸ਼ੁਰੂਆਤ ਕਰਦੇ ਹਾਂ। ਇੱਥੇ ਮੈਂ ਕੜਾਹੀ ਨੂੰ ਗੈਸ 'ਤੇ ਰੱਖ ਦਿੱਤਾ ਤੇ ਉਹਨਾਂ ਦੇ ਵਿੱਚ ਮੈਂ 2 ਚਮਚ ਦੇਸੀ ਘਿਓ ਦੇ ਪਾਵਾਂਗਾ। ਦੇਸੀ ਘਿਓ ਨਾਲ quinoa ਦਾ ਸਵਾਦ ਹੋਰ ਵੱਧ ਜਾਂਦਾ ਹੈ। ਪਹਿਲਾਂ ਘਿਓ ਗਰਮ ਹੁੰਦਾ ਤਾਂ ਮੈਂ ਇੱਥੇ 1 ਚਮਚ ਜੀਰੇ ਦਾ, ਜੀਰਾ ਆਪਣਾ ਤਿੜਕ ਜਾਂਦਾ ਤੇ ਮੈਂ ਗਾਜਰ ਤੇ ਪਿਆਜ਼ ਜਿਹੜੇ ਮੈਂ ਸਲਾਈਸ ਕਰਕੇ ਰੱਖੇ ਸੀ, ਉਹ ਪਾ ਦਿੰਦੇ ਹਾਂ। ਥੋੜ੍ਹਾ ਕੁ ਇਹਨਾਂ ਨੂੰ ਚਲਾਵਾਂਗੇ। ਇਸ ਦੇ ਨਾਲ ਮੈਂ ਕੁਛ ਸਵੀਟ ਕੋਰਨ ਲਏ ਨੇ, ਇਹ ਵੀ ਪਾ ਦਿੰਦੇ ਹਾਂ। ਇਸ ਦਾ ਸਵਾਦ ਵੀ ਬਹੁਤ ਵਧੀਆ ਆਉਂਦਾ ਹੈ। ਥੋੜ੍ਹਾ ਕੁ ਆਪਾਂ ਪਿਆਜ਼ ਨੂੰ ਆਪਾਂ ਜ਼ਿਆਦਾ ਇੱਥੇ ਨਹੀਂ ਭੁੰਨਾਂਗੇ, ਥੋੜ੍ਹਾ ਕੁ ਨਰਮ ਹੀ ਕਰਾਂਗੇ, ਕਿਉਂਕਿ quinoa ਪਾ ਕੇ ਫਿਰ ਆਪਾਂ ਬੋਇਲ ਕਰਨਾ quinoa ਨੂੰ, ਤਾਂ ਉਸ ਸਮੇਂ ਫਿਰ ਇਹ ਜ਼ਿਆਦਾ ਪੱਕ ਜਾਂਦੇ ਨੇ ਤੇ ਸਵਾਦ ਨਹੀਂ ਲੱਗਦੇ। ਤੇ ਇਸ ਦੇ ਨਾਲ ਹੀ ਮੈਂ ਮਸ਼ਰੂਮ ਪਾ ਦਿੰਦਾ, ਜਿਹੜੀਆਂ ਮਸ਼ਰੂਮ ਕੱਟੀਆਂ ਸੀ। 2 ਤੋਂ 3 ਮਿੰਟ ਤੱਕ ਇਹਨਾਂ ਨੂੰ ਆਪਾਂ ਸੋਤੇ ਕਰਾਂਗੇ। ਬਹੁਤ ਹੀ ਜ਼ਿਆਦਾ ਵਧੀਆ ਇਹ ਰੈਸਪੀ ਹੈ, ਤਾਕਤ ਦੇ ਨਾਲ ਭਰਪੂਰ ਹੈ, ਗਲੂਟਨ ਫਰੀ ਹੈ, ਡਾਇਬਟਿਕ ਪੇਸ਼ੈਂਟ ਵੀ ਖਾ ਲੈਂਦੇ ਨੇ। 1 ਤੋਂ 2 ਮਿੰਟ ਖੁੰਬਾ ਜਿਹੜਾ ਆਪਦਾ ਪਾਣੀ ਛੱਡ ਦੇਣਗੀਆਂ। ਤੇ ਇੱਥੇ ਮੈਂ ਹੁਣ ਖੁੰਬਾ ਤਾਂ ਕਿ ਪਾਣੀ ਛੱਡਣ ਔਰ ਬਾਕੀ ਸਬਜ਼ੀਆਂ ਵੀ ਪੱਕ ਜਾਣ, ਤਾਂ ਮੈਂ ਸਵਾਦ ਅਨੁਸਾਰ ਨਮਕ ਪਾ ਰਿਹਾ ਹਾਂ। ਮੈਂ ਸੇਂਧਾ ਨਮਕ, ਪਿੰਕ ਸਾਲਟ ਹੀ ਅਸੀਂ ਵਰਤਦੇ ਹਾਂ, ਤੇ ਉਹ ਪਾ ਦਿੱਤਾ ਹੈ। ਟਮਾਟਰਾਂ ਨੂੰ ਆਪਾਂ ਬਿਲਕੁਲ ਲਾਸਟ 'ਚ ਪਾਵਾਂਗੇ। 1 ਤੋਂ 2 ਮਿੰਟ ਮਸ਼ਰੂਮ ਨੂੰ ਤੁਸੀਂ ਸੋਤੇ ਕਰ ਲਓ। ਤੁਸੀਂ ਚਾਹੋ ਤਾਂ ਇਹਦੇ ਵਿੱਚ ਗਾਰਲਿਕ ਦਾ ਵੀ ਉਪਯੋਗ ਕਰ ਸਕਦੇ ਹੋ, ਲਸਣ ਦਾ ਵੀ ਕਰ ਸਕਦੇ ਹੋ। ਇੱਥੇ ਮੈਂ ਇਕੱਲਾ ਪਿਆਜ਼ ਦਾ ਕੀਤਾ ਹੈ। ਹੁਣ ਮੈਂ ਇਹਦੇ ਵਿੱਚ ਥੋੜ੍ਹਾ ਕੁ ਟੇਸਟ ਦੇ ਮੁਤਾਬਕ ਕਾਲੀ ਮਿਰਚ ਪਾ ਰਿਹਾ ਹਾਂ। ਲਾਲ ਮਿਰਚ ਦਾ ਆਪਾਂ ਉਪਯੋਗ ਬਿਲਕੁਲ ਵੀ ਨਹੀਂ ਕਰਾਂਗੇ। ਕਾਲੀ ਮਿਰਚ ਹੈ ਜਿਹੜੀ ਖੁੰਬਾਂ ਦੇ ਨਾਲ ਫਲੇਵਰ ਹੈ ਜਿਹੜਾ ਕਾਲੀ ਮਿਰਚ ਦਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਪਾਣੀ ਖੁੰਬਾਂ ਨੇ ਛੱਡ ਦਿੱਤਾ ਹੈ। ਦੇਖੋ, ਪਾਣੀ ਪਾਣੀ ਹੋ ਗਿਆ। ਇਸ ਸਟੇਜ 'ਤੇ ਜਿਹੜਾ ਆਪਾਂ quinoa ਉਹ ਸਾਰਾ ਦਾ ਸਾਰਾ ਪਾ ਦਿੰਦੇ ਹਾਂ। ਥੋੜ੍ਹਾ ਕੁ ਪਾਣੀ ਪਾ ਕੇ ਜਿਹੜਾ ਬੋਲ ਦੇ ਵਿੱਚ ਹੈ ਉਸ ਨੂੰ ਵੀ ਆਪਾਂ, ਕਿਉਂਕਿ quinoa ਦੇ ਵਿੱਚ ਡਬਲ ਪਾਣੀ ਹੀ ਲੱਗਦਾ ਹੈ, ਉਸ ਹਿਸਾਬ ਨਾਲ ਆਪਾਂ ਇਸ ਦੇ ਵਿੱਚ ਜਿੰਨਾ quinoa ਸੀ ਉਸ ਤੋਂ ਡਬਲ ਪਾਣੀ ਪਾ ਦਿੱਤਾ ਹੈ। ਜਿਹੜੇ ਆਪਾਂ ਟਮਾਟਰ ਚੋਪ ਕਰਕੇ ਰੱਖੇ ਨੇ ਉਹ ਵੀ ਪਾ ਦਿੰਦੇ ਹਾਂ।
ਪਾਣੀ ਨੂੰ ਬੋਇਲ ਆਉਣ ਤੱਕ ਵੇਟ ਕਰਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ quinoa ਦੇ ਵਿੱਚ ਬੋਇਲਡ ਆ ਚੁੱਕਾ ਹੈ। ਤੇ ਇੱਥੇ ਮੈਂ 15 ਤੋਂ 20 ਕਾਜੂ, ਜਿਨ੍ਹਾਂ ਦਾ ਮੈਂ ਦੋ ਫਾੜ ਕਰ ਲਿਆ ਸੀ, ਉਹ ਪਾ ਦਿੰਦੇ ਹਾਂ। ਤੇ ਥੋੜ੍ਹੀ ਕੁ ਬੱਚੇ ਕਹਿ ਰਹੇ ਕਿ ਲਾਲ ਮਿਰਚ ਨਹੀਂ ਪਾਈ, ਤੇ ਮੈਂ ਚਿੱਲੀ ਫਲੈਕਸ ਪਾ ਰਿਹਾ, ਜੋ ਕਿ ਟੇਸਟ ਤੇ ਥੋੜ੍ਹੀ ਕੁ, ਜ਼ਿਆਦਾ ਨਹੀਂ, ਉਹ ਬੱਚੇ ਮੰਗ ਰਹੇ ਆ। ਤੇ ਇਸ ਦੇ ਨਾਲ ਹੀ ਮੈਂ ਅੱਧਾ ਕੁ ਚਮਚ ਓਰੀਗੈਨੋ, ਕਿਉਂਕਿ ਇਟਾਲੀਅਨ ਰੈਸਪੀਜ਼ ਹੈ ਤਾਂ ਇਹਦੇ ਵਿੱਚ ਓਰਗੈਨੋ ਦੀ ਵਰਤੋਂ ਜ਼ਰੂਰ ਹੋਵੇਗੀ। ਤੇ ਹੁਣ ਆਪਾਂ ਇਸ ਨੂੰ ਢੱਕ ਕੇ 15 ਮਿੰਟ ਗੈਸ ਦੀ ਫਲੇਮ ਨੂੰ ਸਲੋ ਕਰਕੇ ਆਰਾਮ ਨਾਲ ਪੱਕਣ ਦਾਂਗੇ। ਇੱਕ ਬੋਇਲ ਆਉਣ ਤੋਂ ਬਾਅਦ ਆਪਾਂ ਇਸ ਨੂੰ ਸਲੋ ਕਰ ਦਿੰਦੇ ਹੁੰਦੇ ਹਾਂ। ਤਾਂ ਆਪਾਂ ਵੇਟ ਕਰਦੇ ਹਾਂ ਤਦ ਤੱਕ। ਮਸ਼ਰੂਮ quinoa ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ। ਪਾਣੀ ਸਾਰਾ ਸੋਕ ਕਰ ਲਿਆ, ਥੋੜ੍ਹਾ ਜਿਹਾ ਪਾਣੀ ਹੈ ਮਾਮੂਲੀ ਜਿਹਾ, ਇਹ ਪਏ ਪਏ ਹੀ ਸੁੱਕ ਜਾਏਗਾ। ਹੁਣ ਆਪਾਂ ਇਸ ਨੂੰ ਢੱਕ ਕੇ 10 ਤੋਂ 15 ਮਿੰਟ ਤੱਕ ਰੱਖ ਦਾਂਗੇ ਤਾਂ ਬਹੁਤ ਵਧੀਆ ਸੈੱਟ ਹੋ ਜਾਂਦੇ ਨੇ। ਦੇਖੋ, ਥੱਲਾ ਇਹਦਾ ਬਿਲਕੁਲ ਸਾਫ਼ ਹੈ ਕੜਾਹੀ ਦਾ, ਤਾਂ ਇਸ ਦਾ ਮਤਲਬ ਹੈ ਕਿ quinoa ਪੱਕ ਚੁੱਕਿਆ। quinoa ਦੀ ਨਿਸ਼ਾਨੀ ਹੁੰਦੀ ਹੈ ਕਿ ਇਹ ਨਾ ਇੱਕ ਤਰ੍ਹਾਂ ਦਾ ਥੋੜ੍ਹਾ ਜਿਹਾ ਫੁੱਟ ਜਾਂਦਾ ਹੈ। ਆਹ ਤੁਸੀਂ ਦੇਖ ਪਾ ਰਹੇ ਹੋ ਕਿ ਇਸ ਦੇ ਵਿੱਚ ਤਿਕੋਣ ਜਿਹੀ ਚੰਦਰਮਾ ਦੀ ਤਰ੍ਹਾਂ ਇਸ ਦਾ ਬੀਜ ਦੇ ਵਿੱਚ ਵਾਈਟ ਪਨ ਜਿਹਾ ਹੈ ਛੱਡ ਦਿੰਦਾ ਹੈ, ਤਾਂ ਉੱਥੋਂ ਇਹ ਪਤਾ ਲੱਗ ਜਾਂਦਾ ਕਿ quinoa ਪੱਕ ਗਿਆ ਹੈ। ਜਿੰਨੀ ਦੇਰ quinoa ਦੇ ਵਿੱਚ ਉਹ ਤਿਕੋਣ ਜਿਹਾ ਨਹੀਂ ਨਿਕਲਦਾ ਚੰਦਰਮਾ ਦੀ ਤਰ੍ਹਾਂ, ਤਾਂ ਉਸ ਸਮੇਂ ਤੱਕ ਇਹ quinoa ਕੱਚਾ ਰਹਿੰਦਾ ਹੈ। ਥੋੜ੍ਹਾ ਜਿਹਾ ਪਾਣੀ ਹੈ, ਤਾਂ ਇੱਕ ਅੱਧੇ ਮਿੰਟ ਤੱਕ ਆਪਾਂ ਇਸ ਨੂੰ ਖੁੱਲ੍ਹੇ 'ਚ ਹੀ ਪਕਾ ਕੇ, ਫਲੇਮ ਮੈਂ ਥੋੜ੍ਹੀ ਕੁ ਤੇਜ਼ ਕਰਦਾ, ਮੀਡੀਅਮ, ਤਾਂ ਕਿ ਜਲਦੀ ਪਾਣੀ ਸੁੱਕ ਜਾਂਦਾ। ਤਾਂ ਫਿਰ ਇਸ ਨੂੰ ਆਪਾਂ ਢੱਕ ਕੇ ਰੱਖ ਦਾਂਗੇ ਤੇ ਫਿਰ ਆਪਾਂ ਪਰੋਸਾਂਗੇ। ਮਸ਼ਰੂਮ quinoa ਬਣ ਕੇ ਬਿਲਕੁਲ ਰੈਡੀ ਹੈ ਤੇ ਆਓ ਹੁਣ ਆਪਾਂ ਇਸ ਨੂੰ ਪਰੋਸਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਕਿਵੇਂ ਖਿਲਿਆ ਖਿਲਿਆ ਬਣਿਆ ਤੇ ਬਹੁਤ ਹੀ ਸਵਾਦਿਸ਼ਟ ਇਹ ਰੈਸਪੀ ਹੁੰਦੀ ਹੈ। ਪ੍ਰੋਟੀਨ ਨਾਲ, ਫਾਈਬਰ ਨਾਲ ਭਰਪੂਰ ਹੈ quinoa ਜਿਹੜਾ, ਫਾਈਬਰ ਬਹੁਤ ਹੁੰਦਾ quinoa ਦੇ ਵਿੱਚ। ਖਾਸ ਕਰਕੇ ਡਾਇਬਟਿਕ ਪੇਸ਼ੈਂਟ ਆ ਜਿਹੜੇ, ਉਹਨਾਂ ਵਾਸਤੇ ਤਾਂ ਇਹ ਵਰਦਾਨ ਹੈ ਜੀ। ਬਹੁਤ ਹੀ ਜ਼ਿਆਦਾ ਹੈਲਥੀ ਰੈਸਪੀ ਹੁੰਦੀ ਹੈ। ਸ਼ੂਗਰ ਦੇ ਵਿੱਚ quinoa ਦੀ ਵਰਤੋਂ, ਮਿਲਟਸ ਦੀ ਵਰਤੋਂ ਕਰੋ ਤਾਂ ਸ਼ੂਗਰ ਲੈਵਲ ਹੈ ਜਿਹੜਾ ਉਹ ਤੁਹਾਡਾ ਸਹੀ ਰਹਿੰਦਾ ਹੈ। ਤੇ ਇਸੇ ਤਰ੍ਹਾਂ ਦੀ healthy recipes ਦੇਖਣ ਦੇ ਲਈ ਤੁਹਾਡੇ ਸਾਰੇ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਇੱਕ ਸ਼ੇਅਰ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਕੀਮਤੀ ਹੈ। ਸਤਿ ਸ੍ਰੀ ਅਕਾਲ ਜੀ।